ਬੜੇ ਚੌਲ ਨੇ ਭੈਣ, ਪਰ ਮੈਂ ਸੀ ਠੇਕੇ ਕਰਿਆ, ਮੇਰੇ ਹੋਈ ਨਹੀਂ ਨਾਲੇ ਭੈਣ, ਪਤਾ ਨਹੀਂ ਕੀ ਹੁੰਦੇ। ਓਏ ਇੰਦਰੀ ਦਾ।
ਹਾਂ ਚਾ।
ਕਿਵੇਂ ਐ?
ਠੀਕ ਹੈ।
ਬੜੇ ਚੌਲ ਨੇ ਭਰਾਵਾ ਤੇਰੇ ਓਏ, ਨਾਗ ਵਰਗੇ ਕਾਲੇ ਖੜੇ ਮਾਂ ਦਾ ਪੁੱਤਾਂ।
ਓ ਤੇਰੀ ਅੱਡੀ ਤੇ ਕੀ ਆ ਓਏ?
ਕਿਵੇਂ? ਆਹਾ।
ਠੀਕ ਹੈ, ਠੀਕ ਹੈ। ਜੀਭ ਠੀਕ ਹੈ ਤੇਰੀ?
ਕੁਛ ਨਹੀਂ ਯਾਰ। ਹਾਂ, ਕੀ?
ਕਾਲੀ ਕੁਲੀ ਤਾਂ ਨਹੀਂ? ਜੀਭ ਸਾਰੀ ਪ- ਪ- ਦੋ ਮਹੀਨੇ ਹੋ ਗਏ ਸਾਨੂੰ ਇਹ ਚ ਮੜਿਆਂ ਨੂੰ।
ਫੇ ਮੇਰੀ ਖਾਤਰ ਮੰਨਿਆ ਯਾਰ, ਕਾਲੀ ਜੀ ਬਦਲੇ ਹੋਰ ਆ, ਮੈਂ ਪੁੱਛੀ ਹੀ ਹੈਗਾ।
ਚੁਰਾਸੀ ਹਜ਼ਾਰ ਭਰਿਆ ਕਾਲੀ ਜੀ ਵਾਲਾ।
ਕਿਵੇਂ ਅੰਦਰੀ ਦਾ?
ਠੀਕ ਹੈ।
ਕੀ ਕਹਿੰਦਾ ਸੀਟਰ?
ਭਰਾਵਾ ਪੁੱਛਣਾ, ਕਹਿੰਦਾ ਚੌੜੀ ਵਾਲੇ ਘੈਂਟ ਆ ਗਏ।
ਕਹਿੰਦਾ ਬੜਾ ਝੋਨਾ ਚੱਲਿਆ ਤੁਹਾਡਾ।
ਉਹ ਮੈਂ ਸਪਰੇਅ ਕਰੀ ਆਏ ਕੱਲ।
ਹਾਂ।
ਮੈਂ ਇਧਰੋਂ ਜਦੋਂ ਢੋਲੀ ਰੌਂਡ ਅਪ ਵਾਲੀ ਲੈ ਕੇ ਟੱਪਿਆ, ਮੈਨੂੰ ਪਤਾ ਕੀ ਕਹਿੰਦਾ?
ਹਾਂ, ਹਾਂ
ਕਹਿੰਦਾ ਦੇਖ ਕੇ ਕਈ ਵਾਰੀ ਹਵਾ ਹਵਾ ਆ ਜਾਂਦੀ ਆ।
ਹਾਂ।
ਬਸ ਇੰਨਾ ਕਹਿ ਕੇ ਗਿਆ, ਉਦੋਂ ਬਾਅਦ ਬਈ ਆ ਮੱਚ ਗਏ ਬੂਟੇ।
ਫਿਰ ਤਾਂ ਕਾਲੀ ਜੀਭ ਆ ਫੁੱਲ ਹਨਾ।
ਹਾਂ ਹਾਂ, ਜਮਾ ਫੁੱਲ ਜੀਭ ਕਾਲੀ ਆ, ਬੁੱਥ ਬੱਥ ਬਣਾ ਲਓ
ਵਾਧਿਆ।
ਫੋਟੋ ਬਣਾਉਣੀ ਪਊ ਇਹਦੀ, ਬੁੱਤ ਬਣਾਉਣਾ ਪਊ ਇਹਦਾ ਬੁੱਤ।
ਕੋਈ।
ਹਾਂ, ਬੁੱਥ ਬਣਾਉਣਾ ਪਊ ਉਹਦਾ।
ਹਾਂ।
ਐਂ ਕਰ, ਗਏ ਦੋਨੇ, ਆ ਜਾ ਬਾਧਿਆ, ਬਣਾ ਓਏ ਬੁੱਥ ਬਣਾ, ਦੋਨੇ ਹੀ ਗਏ ਹੁਣ ਤਾਂ। ਤੇ ਬਾਹਾਂ ਬੂਹਾਂ ਸਮਾਰ ਕੇ ਲਾ ਲਈ।
ਇੰਦਰੀ ਦਾ।
ਹਾਂ।
ਕੀ ਕਰੀ ਜਾਂਦੇ ਹੋ?
ਉਹ ਖੜ ਜਾ ਯਾਰ, ਐਂ ਕਰ ਬਾਧਿਆ, ਥੁੱਕ ਓਏ।
ਕੀ ਕਰੀ ਜਾਂਦੇ ਹੋ?
ਉਹ ਬੁੱਥ ਬਣਾਇਆ ਹੈਗਾ।
ਕਿਹਦਾ ਓਏ?
ਬਸ ਇੱਧਰ ਹੀ ਆ ਕਿਸੇ ਦਾ।
ਉਹਦਾ ਹੈ, ਉਹਦਾ।
ਹਾਂ ਹਾਂ, ਉਹਦਾ ਉਹਦਾ।
ਮੈਂ ਕਾਲੀ ਜੀ, ਮੈਂ ਵੀ ਕੁੱਟੂ।
ਕੁੱਟ ਕੁੱਟ।
ਤਾਂ ਪਹਿਲਾਂ ਕੁੱਟ ਲੋ।
ਹੂੰ, ਬਸ ਓਏ, ਬਸ ਬਸ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ।
ਬੰਦਾ ਘਰ ਦਾ ਕਾ ਗਾਲ ਨਾ ਦਿਓ।
ਗਾਲ ਦੇਣੀ ਨੀ?
ਨਾ, ਗਾਲ ਨਹੀਂ ਦੇਣੀ।
ਗਾਲ ਤਾਂ ਊਂ ਵੀ ਮਾੜੀ ਹੈ ਯਾਰ।
ਠੀਕ, ਹਾਂ।
ਇਹ ਖੜਦਾ ਮਨਾਉਨੇ ਆ, ਮੰਨ ਗਿਆ ਕਿਤੇ? ਨਹੀਂ ਮੰਨਿਆ ਨਹੀਂ।
ਮੰਨਿਆ ਨਹੀਂ, ਮੰਨਿਆ।
ਇਹ ਇਹ ਚ ਅੱਠਵਾਂ ਵੀ ਖਾ ਕੇ ਮੰਨੂ।
ਮੰਨ ਗਿਆ।
ਮੰਨਿਆ ਨਹੀਂ, ਮੰਨਿਆ ਨਹੀਂ, ਮੰਨਿਆ ਨਹੀਂ, ਮੰਨਿਆ ਨਹੀਂ, ਮਨਾਓ, ਮਨਾਓ।
ਓਏ ਹਲੇ ਵੀ ਨਹੀਂ ਮੰਨਿਆ ਓਏ। ਇਹ ਚ ਹੁਣ ਮੰਨਿਆ, ਹੁਣ ਮੰਨਿਆ।
ਮੰਨ ਗਿਆ, ਮੰਨ ਗਿਆ, ਮੰਨ ਗਿਆ।
ਵਧੀਆ ਕੀਤਾ, ਵਧੀਆ ਰਹਿ ਗਏ, ਵਧੀਆ ਰਹਿ ਗਏ।
ਹਾਂ ਹਾਂ।
ਇਹੋ ਜਿਹੇ ਬੰਦੇ ਤੋਂ ਤਾਂ ਬੋਤੇ ਕੁੱਜਾ ਕਾਜਾ ਲਾ ਦੇ।
ਕੁੱਜਾ ਕਾਜਾ ਲਾਊਂ।
ਹਾਂ, ਲਾ ਦੇ।
ਹਾਂ।
ਹਾਂ।
ਕਾਸਰ ਨਾ ਰਹੇ, ਚਾਰ ਚਾਰ ਹੋਰ ਲਾ ਦੇ ਇਹਦੇ ਸਿਰ ਚ।
ਨਾ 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 ਨਾ, ਕਸਰ ਛੱਡ ਦੇ, ਕੱਢਾਂਗੇ ਪੂਰੀ।
ਕਿਵੇਂ ਹੋ?
ਠੀਕ ਹੈ, ਠੀਕ ਹੈ।
ਕਿੱਦਾਂ ਬਣਾ ਰੱਖਿਆ ਓਏ?
ਆ ਜਾ, ਆ ਜਾ, ਲਾ ਲਾ ਤੂੰ ਵੀ ਚਾਰ।
ਖੜ ਜਾ, ਮੈਂ ਮਨਾ ਕੇ ਤਾਂ ਦੇਖ ਲਾਂ।
ਮਨਾ ਲਾ, ਮਨਾ ਲਾ, ਸਮਾਰ ਕੇ, ਕੱਚ ਨਾ ਰਹਿ ਜੇ।
ਮੰਨਿਆ ਨਹੀਂ। ਹੋਰ ਲਾਓ, ਹੋਰ ਲਾਓ, ਤੁਸੀਂ ਵੀ ਲਾਓ।
ਹੋਰ ਲਾ ਲਾ ਤੂੰ ਦੋ, ਦੋ ਹੋਰ ਲਾ, ਹੋਰ ਲਾ ਦੋ। ਹਾਂ, ਬਸ ਮੈਂ ਤਾਂ ਪਤਾ ਬਹੁਤ ਲਾ ਲੀਆਂ।
ਮੰਨ ਗਿਆ।
ਮੰਨ ਗਿਆ, ਮੰਨ ਗਿਆ। ਲੈ ਬਾਧਿਆ।
ਬੰਦੇ ਦੋਨੇ ਕਾਲੀ ਜੀ ਵਾਲੇ ਸੀਗੇ।
ਦੋਨੇ ਕਾਲੀ ਜੀਭ ਵਾਲੇ ਸੀਗੇ, ਦੋਨੇ ਆਪੋ ਆਪ ਦਾ ਕੁੱਟ ਗਏ ਹਨਾ।
ਆਪਾਂ ਉਹਦਾ ਕਰਕੇ ਲਾ ਜਾਣਾ।
ਹੁਣ ਖਾਦਾ ਨਹੀਂ ਆਪਾਂ ਨੂੰ, ਕੱਖ ਕੁੱਖ ਕੱਢ ਲਾਣੀ ਚਿੱਤੇ।
有人。
ਠੀਕ ਹੈ।